Shiromani Akali Dal ਹਲਕਾ Giddarbaha ਦੇ ਮੁੱਖ ਸੇਵਾਦਾਰ ਅਤੇ AKALI DAL ਦੇ ਵਰਕਿੰਗ ਕਮੇਟੀ ਮੈਂਬਰ ਹਰਦੀਪ ਸਿੰਘ ਡਿੰਪੀ ਢਿੱਲੋਂ ਦੀ ਅਗਵਾਈ ਦੇ ਵਿੱਚ Shiromani Akali Dal ਅਤੇ ਬਹੁਜਨ ਸਮਾਜ ਪਾਰਟੀ ਦੇ ਵਰਕਰਾਂ ਦੇ ਵੱਲੋਂ ਕਿਸਾਨਾਂ ਨੂੰ ਮੋਟਰਾਂ ਦੇ ਲਈ 8 ਘੰਟੇ ਬਿਜਲੀ ਸਪਲਾਈ ਅਤੇ 24 ਘੰਟੇ ਘਰੇਲੂ ਬਿਜਲੀ ਸਪਲਾਈ ਬਿਨਾਂ ਕਿਸੇ ਰੁਕਾਵਟ ਦੇ ਨਾ ਦੇਣ ਦੀ ਕਾਂਗਰਸ ਸਰਕਾਰ ਦੇ ਵਿਰੁੱਧ ਬਿਜਲੀ ਬੋਰਡ ਦੇ ਦਫ਼ਤਰ Giddarbaha ਅੱਗੇ ਧਰਨਾ ਲਗਾ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਡਿੰਪੀ ਢਿੱਲੋਂ ਅਤੇ ਵਰਕਰਾਂ ਦੇ ਵੱਲੋਂ ਬਿਜਲੀ ਬੋਰਡ ਦੇ ਐਕਸੀਅਨ ਦੇ ਨਾਂ ਐਸਡੀਓ ਹਰਦੀਪ ਸਿੰਘ ਨੂੰ ਇੱਕ ਮੰਗ ਪੱਤਰ ਵੀ ਦਿੱਤਾ ਗਿਆ, ਕਿਸਾਨਾਂ ਨੂੰ ਅਤੇ ਘਰੇਲੂ ਬਿਜਲੀ ਸਪਲਾਈ ਬਿਨਾਂ ਕਿਸੇ ਰੁਕਾਵਟ ਤੋਂ ਦਿੱਤੀ ਜਾਵੇ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਡਿੰਪੀ ਢਿੱਲੋਂ ਨੇ ਕਿਹਾ ਕਿ ਕਾਂਗਰਸ ਸਰਕਾਰ ਵੱਲੋਂ 8 ਘੰਟੇ ਬਿਨਾਂ ਕਿਸੇ ਰੁਕਾਵਟ ਦੇ ਕਿਸਾਨਾਂ ਨੂੰ ਮੋਟਰਾਂ ਦੇ ਲਈ ਬਿਜਲੀ ਸਪਲਾਈ ਅਤੇ 24 ਘੰਟੇ ਘਰੇਲੂ ਸਪਲਾਈ ਦੇਣ ਦਾ ਵਾਅਦਾ ਕੀਤਾ ਸੀ, ਪਰ ਮਿਲਦੀ ਸਿਰਫ 3 ਤੋਂ 5 ਘੰਟੇ ਹੈ। ਗਰਮੀ ਜ਼ਿਆਦਾ ਹੋਣ ਕਾਰਨ ਝੋਨੇ ਦੀ ਫਸਲ ਨੂੰ ਪਾਣੀ ਦੀ ਜ਼ਰੂਰਤ ਹੈ। ਜੇਕਰ ਝੋਨੇ ਦੀ ਫਸਲ ਨੂੰ ਪਾਣੀ ਨਾ ਮਿਲਿਆ ਤਾਂ ਕਿਸਾਨਾਂ ਦੀ ਝੋਨੇ ਦੀ ਫਸਲ ਤਬਾਹ ਹੋ ਜਾਵੇਗੀ ਅਤੇ ਘਰਾਂ ਦੇ ਵਿੱਚ ਲੋਕ ਬਿਜਲੀ ਨਾ ਹੋਣ ਕਰਕੇ ਅੱਤ ਦੀ ਗਰਮੀ ਝੱਲ ਰਹੇ ਨੇ ਅਤੇ ਬੇਹੱਦ ਪਰੇਸ਼ਾਨ ਨੇ। ਉਹਨਾਂ ਕਿਹਾ ਕਿ ਪ੍ਰਕਾਸ਼ ਸਿੰਘ ਬਾਦਲ ਦੀ ਅਗਵਾਈ ਵਾਲੀ ਸਰਕਾਰ ਸਮੇਂ ਪੰਜਾਬ ਦੇ ਵਿੱਚ ਬਿਜਲੀ ਸਰਪਲਸ ਸੀ ਅਤੇ ਪੰਜਾਬ ਦੇ ਲੋਕਾਂ ਨੂੰ ਕਦੇ ਵੀ ਬਿਜਲੀ ਦੀ ਕਮੀ ਨਹੀਂ ਸੀ ਆਉਣ ਦਿੱਤੀ। ਇਸ ਦੇ ਨਾਲ ਹੀ ਲੋਕ ਇਨਵਰਟਰ ਅਤੇ ਜਨਰੇਟਰ ਚਲਾਉਣਾ ਭੁੱਲ ਗਏ ਸੀ। ਪਰ ਇੱਕ ਸਵਾਲ ਦੇ ਜਵਾਬ ਦੇ ਵਿੱਚ ਉਹਨਾਂ ਹਲਕਾ ਵਿਧਾਇਕ ਰਾਜਾ ਵੜਿੰਗ ਤੇ ਰੋਸ ਪ੍ਰਦਰਸ਼ਨ ਬਾਰੇ ਕਿਹਾ ਕਿ ਇਹ ਕਿਸ ਦੇ ਖਿਲਾਫ ਰੋਸ ਪ੍ਰਦਰਸ਼ਨ ਕਰਦੇ ਹਨ। ਕਾਂਗਰਸ ਸਰਕਾਰ ਆਪ ਤੇਲ ਤੇ ਟੈਕਸ ਘਟਾ ਦੇਵੇ, ਇਹ ਲੋਕਾਂ ਨੂੰ ਮੂਰਖ ਬਣਾਉਣ ਵਾਲੀ ਗੱਲ ਹੈ। ਉਹਨਾਂ ਕੇਜਰੀਵਾਲ ਬਾਰੇ ਵੀ ਕਿਹਾ ਕਿ ਕੇਜਰੀਵਾਲ ਪੰਜਾਬ ਦੇ ਲੋਕਾਂ ਕੋਲ ਵੱਡੇ ਵੱਡੇ ਗੱਪ ਮਾਰ ਕੇ ਲੋਕਾਂ ਨੂੰ ਬੇਵਕੂਫ ਬਣਾਉਣ ਦੀ ਤਾਕ ਵਿੱਚ ਹੈ। ਦਿੱਲੀ ਦੇ ਸਾਰੇ ਗੁਰੂ ਘਰਾਂ ਵਿੱਚ ਬਿਜਲੀ ਕਮਰਸ਼ੀਅਲ ਰੇਟ ਤੇ ਦਿੱਤੀ ਜਾਂਦੀ ਹੈ। ਉਹਨਾਂ ਦੱਸਿਆ ਕਿ AKALI DAL ਦੀ ਪੰਜਾਬ ਦੇ ਲੋਕਾਂ ਦੀ ਸੱਚੀ ਹਮਦਰਦ ਪਾਰਟੀ ਹੈ, ਜਿਸ ਦੀ ਸਰਕਾਰ ਵਿੱਚ ਪੰਜਾਬ ਦੇ ਹਰ ਵਰਗ ਨੂੰ ਸਹੂਲਤਾਂ ਮਿਲੀਆਂ ਨੇ।
ਇਸ ਗੂੰਗੀ ਬਹਿਰੀ ਸਰਕਾਰ ਨੂੰ ਜਗਾਉਣਾ ਚਾਹੁੰਦੇ ਆ ਵੀ ਸੰਗਤ ਬੜੀ ਦੁਖੀ ਆ, ਕਿਸਾਨ ਭਰਾ, ਮਜ਼ਦੂਰ ਭਰਾ ਬੜਾ ਦੁਖੀ ਆ, ਸਾਰੇ ਝੋਨਾ ਲਾਈ ਬੈਠੇ ਆ, ਨਾ ਤਾਂ ਕਿਸੇ ਨਹਿਰ 'ਚ ਪਾਣੀ ਆਉਂਦਾ, ਨਾ ਬਿਜਲੀ ਆਉਂਦੀ ਹੈ ਵੀ ਅਸੀਂ ਆਪਦੇ ਮੋਟਰਾਂ ਨਾਲ ਪਾਣੀ ਲਾ ਲਈਏ। ਬਹੁਤ ਮਾੜਾ ਹਾਲ ਆ, ਤਰਾਹ ਤਰਾਹ ਸਾਰੇ ਪੰਜਾਬ ਦੇ ਵਿੱਚ ਮੱਚੀ ਪਈ ਆ। ਪਾਰਟੀ ਦੇ ਨਿਰਦੇਸ਼ਾਂ ਦੇ ਆਪਣਾ ਮੁਤਾਬਕ ਅਸੀਂ ਸਾਰੇ ਜਣੇ ਰਲ ਕੇ ਸਾਰੇ ਹੀ ਆਪਣਾ ਹੈੱਡਕੁਆਟਰਸ ਤੇ ਆਪਣਾ ਹਲਕਿਆਂ ਦੇ ਵਿੱਚ ਅਸੀਂ ਸਾਰਿਆਂ ਨੇ ਧਰਨਾ ਲਾਇਆ। ਐਕਸੀਅਨ ਸਾਹਿਬ ਹੋਰਾਂ ਨੂੰ ਆਪਦੇ ਮੰਗ ਪੱਤਰ ਦਿੱਤੇ ਆ ਵੀ ਇੱਕ ਪਾਸਿਓਂ ਤੋਂ ਸਾਨੂੰ ਰਾਹਤ ਦੇ ਦਿਓ, ਜਾਂ ਤਾਂ ਸਾਨੂੰ ਸੂਇਆਂ 'ਚ ਪਾਣੀ ਦੇ ਦਿਓ ਜਾਂ ਸਾਨੂੰ ਬਿਜਲੀ ਪੂਰੀ ਦੇ ਦਿਓ ਵੀ 8 ਘੰਟੇ ਦਾ ਘੱਟੋ ਘੱਟ ਦਿਓ ਵੀ ਤਾਂ ਕਿ ਅਸੀਂ ਆਪਦੇ ਝੋਨੇ ਪਾਲ ਲਈਏ। ਨਾ ਉੱਥੇ ਆਉਂਦੀ ਆ, ਨਾ ਹੀ ਘਰਾਂ ਦੇ ਵਿੱਚ ਬਿਜਲੀ ਆਉਂਦੀ ਆ। ਉਹ ਵੀ ਇਹਨਾਂ ਦਾ ਕੋਈ ਵਾਅਦਾ ਵਫਾ ਨਹੀਂ ਕੀਤਾ।
ਸਰ, ਕੀ ਰਣਨੀਤੀ ਰਹੂਗੀ ਅੱਗੇ ਤੋਂ ਜੇਕਰ ਫਿਰ ਵੀ ਬਿਜਲੀ ਨਹੀਂ ਦਿੰਦੇ?
ਰਣਨੀਤੀ ਤਾਂ ਕਾਹਦੀ ਆ ਜੀ, ਹੁਣ ਇਹੀ ਆ ਵੀ ਸਾਡਾ ਤਾਂ ਅਬ ਧਰਨੇ ਧੁਰਨੇ ਹੀ ਆ ਜੀ, ਇਹੀ ਕਰ ਸਕਦੇ ਆ। ਹੋਰ ਕੋਈ ਐਂ ਤਾਂ ਹੈ ਨਹੀਂ ਵੀ ਅਸੀਂ ਕੋਈ ਆਪਣਾ ਥਰਮਲ ਪਲਾਂਟ ਲਾ ਕੇ ਇੱਥੇ ਬਿਜਲੀ ਕ੍ਰੀਏਟ ਕਰ ਲਾਂਗੇ।
ਇਹ ਕੇਜਰੀਵਾਲ ਸਾਹਿਬ ਕਹਿੰਦੇ 300 ਯੂਨਿਟ ਫ੍ਰੀ ਦੇਵਾਂਗੇ ਤੇ ਬਿੱਲ ਮਾਫ ਕਰਾਂਗੇ, ਉਹਦੇ ਬਾਰੇ ਤੁਹਾਡਾ ਕੀ ਨਜ਼ਰੀਆ ਹੈ?
ਨਿਰਾ ਝੂਠ ਜੀ, ਨਿਰਾ ਝੂਠ। ਕੇਜਰੀਵਾਲ ਦਾ ਤਾਂ ਕੰਮ ਹੀ ਇਹ ਆ ਲੋਕਾਂ ਨੂੰ ਬੇਵਕੂਫ ਬਣਾਉਣਾ। ਹੁਣ ਆਪਾਂ ਇਹ ਦੇਖਣਾ ਵੀ ਆਪਣੇ ਪੰਜਾਬੀ ਬਣਦੇ ਆ ਕਿ ਨਹੀਂ ਬਣਦੇ, ਕਿਉਂਕਿ 200 ਯੂਨਿਟ ਤਾਂ ਪੰਜਾਬ ਆਲਰੇਡੀ Shiromani Akali Dal ਦੀ ਗੌਰਮੈਂਟ ਵੇਲੇ ਅਸੀਂ ਦਿੰਦੇ ਰਹੇ ਆ, ਤੇ ਸਾਥੋਂ ਨਾ ਆਪਣਾ 100 ਹੋਰ ਦਿੱਤਾ ਜਾਊਗਾ। ਇਹ ਤਾਂ ਐਵੇਂ ਲੋਕਾਂ ਨੂੰ ਭਰਮ ਭੁਲੇਖੇ ਪਾਉਣੇ, ਲੋਕਾਂ ਨੂੰ ਆਪਦੇ ਬੰਨੀ ਆਪਣਾ ਖਿੱਚ ਕਰਾਉਣੀ ਵੀ ਮੈਂ ਪਤਾ ਨਹੀਂ ਕੀ ਕਰ ਦੂੰਗਾ ਜੇ ਮੈਂ ਇੱਥੋਂ ਦਾ ਮੁੱਖ ਮੰਤਰੀ ਬਣ ਗਿਆ। ਤੂੰ ਇੱਕ ਥਾਂ ਤੇ ਬਣਿਆ ਹੋਇਆ, ਉੱਥੇ ਹੀ ਪੂਰਾ ਆ ਜਾ। ਜਿੰਨੇ ਜੋ ਕੁਝ ਇਹ ਟੀਵੀ ਤੇ ਬੋਲਦਾ, ਉੱਥੇ ਤੁਸੀਂ ਜਾ ਕੇ ਚੈੱਕ ਕਰੋ। ਪਹਿਲਾਂ ਆਖਦਾ ਹੁੰਦਾ ਸੀ ਮੇਰੇ ਜੀ ਆਪਣਾ ਮਹੱਲਾ ਕਲੀਨਿਕ ਵੇਖੋ, ਉੱਥੇ ਗਾਵਾਂ ਤੁਰੀਆਂ ਫਿਰਦੀਆਂ। ਔਰ ਜੇ ਕਿਤੇ ਸ਼੍ਰੋਮਣੀ ਆਪਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਆਪਣੇ ਸਾਰੇ ਮੈਂਬਰ ਸਾਹਿਬਾਨ ਤੇ ਆਪਣੇ ਪ੍ਰਧਾਨ ਸਰਦਾਰ ਮਨਜਿੰਦਰ ਸਿੰਘ ਜੀ ਸਰਸਾ ਸਾਹਿਬ ਜੇ ਕਿਤੇ ਇਹ ਦਿੱਲੀ ਦੇ ਵਿੱਚ ਅੱਗਾ ਤੱਗਾ ਨਾ ਲੈਂਦੇ ਤਾਂ ਮੈਨੂੰ ਲੱਗਦਾ ਅੱਧੀ ਦਿੱਲੀ ਉੱਜੜ ਜਾਣੀ ਸੀ। ਇਹਨਾਂ ਦੀ ਹਿੰਮਤ ਨਾਲ ਦਿੱਲੀ ਬਚੀ ਆ ਤੇ ਸਾਰਾ ਕ੍ਰੈਡਿਟ ਹੋਣਾ ਇਹ ਕਹਿੰਦਾ ਜੀ ਮੇਰੇ ਨਾਲ ਦਾ ਕੋਈ ਆਪਣਾ ਮੁੱਖ ਮੰਤਰੀ ਹੈ ਨਹੀਂ।
ਨਜਾਇਜ਼ ਮਾਈਨਿੰਗ ਵਾਸਤੇ ਗਏ ਸੀ ਸੁਖਬੀਰ ਸਿੰਘ ਬਾਦਲ, ਉਹਨਾਂ ਤੇ ਦੱਸਿਆ ਜਾ ਰਿਹਾ ਕੋਈ ਕਾਰਵਾਈ ਵਗੈਰਾ ਹੋਈ ਹੈ, ਕੀ ਕਹਿਣਾ?
ਜੀ। ਸੁਣਨ ਚ ਆਇਆ ਜੀ, ਮਤਲਬ ਕਿ ਉਹ ਗੱਲ ਉਹੀ ਆ ਜਾਂਦੀ ਹੈ ਜੀ ਵੀ ਹੋਰ ਤਾਂ ਕੁਛ ਇੱਥੇ ਆਇਆ ਨਹੀਂ, ਇਹਨਾਂ ਨੂੰ ਕੱਚੇ ਹੁੰਦਿਆਂ ਨੇ ਪਰਚਾ ਕੱਟਤਾ ਵੀ ਤੁਸੀਂ ਜੀ 50 ਬੰਦਿਆਂ ਤੋਂ ਵੱਧ ਲੈ ਕੇ ਜਾਓ। 50 ਬੰਦੇ ਤਾਂ ਨਾਲ ਉਹਨਾਂ ਦੇ ਹਰ ਵਕਤ ਹੀ ਚੱਲਦੇ ਆ ਸਿਕਿਉਰਿਟੀ ਵਾਲੇ, ਤੇ ਫਿਰ ਉਹਨਾਂ ਦੇ ਰੋਜ਼ ਜਦੋਂ ਘਰੋਂ ਨਿਕਲਦੇ ਆ ਪਰਚਾ ਦੇ ਹੀ ਦਿਆ ਕਰਨ, ਕਿਉਂਕਿ ਉਦੋਂ ਹੁੰਦਾ ਹੀ ਆ 50 ਬੰਦੇ ਨਾਲ ਉਹਨਾਂ ਦੇ।
Giddarbaha ਤੋਂ ਅਨਮੋਲ ਸਿੰਘ ਦੀ report, SMZ news.
For latest news updates, like and follow our Facebook page SMZ News and don't forget to subscribe our YouTube channel SMZ News and press the bell icon.